ਹੈਲੋ, ਹਾਂ ਵੀ ਸਾਰੇ ਸਾਥੀਆਂ ਨੂੰ ਸਤਿ ਸ੍ਰੀ ਅਕਾਲ। ਸਾਥੀਓ, ਪਿਛਲੇ ਦਿਨਾਂ ਦੇ ਵਿੱਚ ਇੱਕ ਬੜੀ ਅਫਵਾਹ ਫੈਲੀ ਹੈ ਸਾਰੇ ਰੇਲਵੇ ਦੇ ਯਾਤਰੀਆਂ ਦੇ ਵਿੱਚ ਵੀ, ਅਧਿਕਾਰੀਆਂ ਦੇ ਵਿੱਚ ਵੀ ਤੇ ਆਮ ਜਨਤਾ ਦੇ ਵਿੱਚ ਵੀ, ਬਈ ਦੋਹਾਂ ਕਿਸਾਨ ਆਪਣਾ ਮੋਰਚਿਆਂ ਵੱਲੋਂ, ਜਿਨ੍ਹਾਂ ਵੱਲੋਂ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਤੇ ਪਿਛਲੇ 4 ਮਹੀਨਿਆਂ ਤੋਂ ਅੰਦੋਲਨ ਚੱਲ ਰਿਹਾ, ਵੀ ਉਹਨਾਂ ਵੱਲੋਂ 20 ਜੂਨ ਤੋਂ ਦੁਬਾਰੇ ਫਿਰ ਸ਼ੰਭੂ ਰੇਲਵੇ ਸਟੇਸ਼ਨ ਤੇ ਰੇਲਵੇ ਟਰੈਕ ਰੋਕਿਆ ਜਾ ਰਿਹਾ ਹੈ। ਇਹ ਕੋਈ ਪ੍ਰੋਗਰਾਮ ਨਹੀਂ ਰੇਲਵੇ ਟਰੈਕ ਰੋਕਣ ਦਾ। ਬਾਰਡਰਾਂ ਤੇ ਆਪਣਾ ਹੈਗਾ, ਜਿੰਨਾ ਚਿਰ ਤੱਕ ਰਸਤੇ ਕਲੀਅਰ ਨਹੀਂ ਹੁੰਦੇ ਦਿੱਲੀ ਜਾਣ ਨੂੰ, ਬਾਰਡਰਾਂ ਤੇ ਮੋਰਚੇ ਰਹਿਣਗੇ। ਸ਼ੰਭੂ ਰੇਲਵੇ ਸਟੇਸ਼ਨ ਤੇ ਰੇਲਵੇ ਟਰੈਕ ਰੋਕਣ ਦਾ, ਮੰਗਾਂ ਮਨਾਉਣ ਦੀ ਖਾਤਰ ਇਹ ਕੋਈ ਪ੍ਰੋਗਰਾਮ ਨਹੀਂ, ਇਹ ਸਿਰਫ ਅਫਵਾਹ ਹੈਗੀ ਹੈ। ਸੋ ਇਹ ਤੁਹਾਨੂੰ ਵੀ ਪਤਾ ਹੈ ਵੀ ਜਦੋਂ ਵੀ ਇਹੋ ਜਿਹਾ ਕੋਈ ਪ੍ਰੋਗਰਾਮ ਦਿੱਤਾ ਜਾਂਦਾ ਹੈ, ਐਡਾ ਵੱਡਾ ਕੋਈ ਮੇਜਰ ਪ੍ਰੋਗਰਾਮ ਦਿੱਤਾ ਜਾਂਦਾ, ਤਾਂ ਦੋਹਾਂ ਮੋਰਚਿਆਂ ਵੱਲੋਂ ਪਹਿਲਾਂ ਪ੍ਰੈਸ ਕਾਨਫਰੰਸ ਭਾਵੇਂ ਚੰਡੀਗੜ੍ਹ ਹੋਵੇ।